ਸਿਨੋਨਿਮ। ਅੱਜ ਅਸੀਂ ਕੁਝ ਸਿਨੋਨਿਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਕਿਹਾ ਜਾਂਦਾ ਹੈ। ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਤੇਜ਼ ਨੂੰ ਕੁਇਕ ਜਾਂ ਰੈਪਿਡ ਵੀ ਕਿਹਾ ਜਾਂਦਾ ਹੈ। ਇਸੇ ਹੀ ਤਰ੍ਹਾਂ ਹੌਲੀ ਨੂੰ ਸਲੋ, ਗ੍ਰੈਜੂਅਲ, ਲੰਮਾ ਜਾਂ ਉੱਚਾ ਨੂੰ ਟਾਲ, ਹਾਈ, ਛੋਟਾ ਨੂੰ ਸ਼ਾਰਟ, ਲੋ, ਛੇਤੀ ਨੂੰ ਅਰਲੀ, ਪ੍ਰੌਮਪਟ, ਦੇਰੀ ਨਾਲ ਲੇਟ, ਡਿਲੇ, ਗੁੱਸੇ ਨੂੰ ਐਂਗਰੀ, ਮੈਡ, ਸ਼ਾਂਤ ਨੂੰ ਕਾਮ, ਪੀਸਫੁਲ, ਸਾਫ਼ ਨੂੰ ਕਲੀਨ, ਟਾਈਡੀ, ਗੰਦਾ ਨੂੰ ਡਰਟੀ, ਮੈਸੀ, ਚੰਗਾ ਨੂੰ ਗੁੱਡ, ਫਾਈਨ, ਬੁਰਾ ਜਾਂ ਮਾੜਾ ਨੂੰ ਬੈਡ, ਪੂਅਰ। ਪੂਅਰ ਨੂੰ ਵੈਸੇ ਗਰੀਬ ਕਿਹਾ ਜਾਂਦਾ ਹੈ, ਪਰ ਪੂਅਰ ਕੰਡੀਸ਼ਨ ਨੂੰ ਮਾੜੀ ਕੰਡੀਸ਼ਨ ਵੀ ਕਹਿ ਸਕਦੇ ਹਾਂ।